ਜਿਹੜੇ ਕਿਸਾਨ ਕਣਕ ਝੋਨੇ ਤੋਂ ਹਟ ਕੇ ਦੂਜੀਆਂ ਕਾਸ਼ਤਾਂ ਕਰਦੇ ਹੈ, ਉਹਦੇ ਵਿੱਚ ਵੀ ਆਪਣੇ ਪਰਿਵਾਰ ਦਾ ਇੱਕ ਚੰਗਾ ਆਰਥਿਕ ਮੁਨਾਫਾ ਕਮਾ ਰਹੇ ਹੈ। ਇਸ ਵਾਰ ਟਮਾਟਰ 200 ਤੋਂ 250 ਰੁਪਏ ਕਰੇਟ ਕੇ ਹਿਸਾਬ ਤੋਂ ਸਬਜ਼ੀ ਮੰਡੀ ਵਿੱਚ ਜਾ ਕੇ ਵਿਕ ਰਿਹਾ ਹੈ। ਉਸ ਦੇ ਨਾਲ ਕਿਸਾਨਾਂ ਕੇ ਆਰਥਿਕ ਹਾਲਾਤ ਵੀ ਸੁਧਰੇਂਗੇ, ਕਿਉਂਕਿ ਇਹਨਾਂ ਦਾ ਕਹਿਣਾ 100 125 ਰੁਪਏ ਖਰਚਾ ਆਉਂਦਾ ਹੈ, ਅੱਧੇ ਕੁ ਪੈਸੇ ਇਹਨਾਂ ਨੂੰ ਬਚਤ ਵੀ ਹੋ ਜਾਂਦੀ ਹੈ। ਜਿਹੜੇ ਮਜ਼ਦੂਰ ਆਸ-ਪਾਸ ਪਿੰਡਾਂ ਦੇ ਰਹਿਣ ਵਾਲੇ ਹੈ, ਉਹ ਜਿਹੜੇ ਗਰੀਬ ਲੋਕ ਹੈ, ਉਹਨਾਂ ਨੂੰ ਮਜ਼ਦੂਰੀ ਵੀ ਮਿਲ ਰਹੀ ਹੈ, ਉਹਨਾਂ ਨੂੰ ਰੁਜ਼ਗਾਰ ਵੀ ਮਿਲ ਰਿਹਾ। ਇਸ ਦੇ ਨਾਲ 2-2.5 ਮਹੀਨੇ ਉਨ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਜਾਣਾ ਹੈ ਜਿਹੜੇ ਸਬਜ਼ੀਆਂ ਦੀ ਕਾਸ਼ਤ ਕਰਦੇ ਹੈ। ਇੱਕ ਚਾਹ ਸਹਾਇਕ ਧੰਦੇ ਕੇ ਤੌਰ ਤੇ, ਇੱਕ ਲਾਭਦਾਇਕ ਧੰਦਾ ਸਬਜ਼ੀਆਂ ਦੀ ਖੇਤੀ ਜਿਹੜੇ ਕਿਸਾਨ ਕਰਦੇ ਹੈ, ਉਹਨਾਂ ਨੂੰ ਮੁਨਾਫਾ ਜ਼ਰੂਰ ਪਹੁੰਚਦਾ ਹੈ। ਅਸੀਂ ਲਲੋਛੀ ਪਿੰਡ ਦੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਕਿਸਾਨ ਸਬਜ਼ੀਆਂ ਦੀ ਖੇਤੀ ਕਰਦੇ ਹੈ। ਇਸ ਟਾਈਮ ਟਮਾਟਰ ਦੀ ਖੇਤੀ ਕੀਤੀ ਜਾ ਰਹੀ ਹੈ। ਟਮਾਟਰ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਬੀਬੀਆਂ ਹੈ ਟਮਾਟਰ ਦੇ ਖੇਤ ਦੇ ਵਿੱਚ ਟਮਾਟਰ ਤੋੜ ਰਹੇ ਹੈ। ਇਹਨਾਂ ਨੂੰ ਵੀ ਰੁਜ਼ਗਾਰ ਮਿਲਦਾ ਹੈ, ਬੱਚਿਆਂ ਨੂੰ, ਔਰਤਾਂ ਨੂੰ ਘਰ ਬੈਠੇ ਪਿੰਡ ਦੇ ਵਿੱਚ ਆ ਕੇ ਨਜ਼ਦੀਕ ਹੀ, ਕਿਉਂਕਿ ਸ਼ਹਿਰ ਵਿੱਚ ਜਾ ਕੇ ਦਿਹਾੜੀ ਕਰਦੇ ਹੈ ਤਾਂ ਇੰਨੇ ਪੈਸੇ ਨਹੀਂ ਮਿਲਦੇ। ਮਨਰੇਗਾ ਦੇ ਵਿੱਚ ਵੀ 300 ਰੁਪਏ ਦੀ ਦਿਹਾੜੀ ਹੈ। ਲੇਕਿਨ ਇਹ ਜਿਹੜੇ ਬੱਚੇ ਹੈ, ਇਹ ਅਸੀਂ ਗੁੱਡੀ ਨਾਲ ਗੱਲ ਕਰਦੇ ਨੇ, ਪਲੱਸ 2 ਤੱਕ ਦੀ ਪੜ੍ਹਾਈ ਵੀ ਕੀਤੀ ਹੈ ਔਰ ਇਸ ਟਾਈਮ ਆਪਣੇ ਪਰਿਵਾਰ ਦੇ ਲਈ, ਆਪਣੇ ਪਰਿਵਾਰ ਦੀ ਮਦਦ ਦੇ ਲਈ ਖੇਤਾਂ ਦੇ ਵਿੱਚ ਟਮਾਟਰ ਵੀ ਤੋੜ ਰਹੇ।
ਕਰਮਜੀਤ ਕੌਰ।
ਕਰਮਜੀਤ।
ਪਲੱਸ 2 ਜੀ, 350।
ਇੱਕ ਬੰਦੇ ਨੂੰ?
ਹਾਂਜੀ, ਨਾ ਜੀ, ਸਾਡੀ ਦਿਹਾੜੀ ਹੈ ਜੀ ਪੂਰੀ। ਹਾਂ ਜੀ, ਇਹਨਾਂ ਨੇ ਗੱਡੀ ਭਰਨੀ ਹੁੰਦੀ ਇੱਕ ਬਸ।
ਇੱਕ ਬੱਚੇ ਨੂੰ 350 ਕੇ ਆਸ-ਪਾਸ ਬਣਦੇ ਆ। ਔਰ ਜਿਹੜੀ ਦੂਜੀ ਇਹ ਬੇਟੀ ਤੋੜ ਰਹੀ ਹੈ ਟਮਾਟਰ, ਇਹਦੇ ਨਾਲ ਵੀ ਗੱਲ ਕਰਦੇ ਆ ਵੀ ਜਿਹੜੇ ਖੇਤਾਂ 'ਚ ਆ ਕੇ ਆਪਣੇ ਪਿੰਡੋਂ ਮਾਜਰੀ ਤੋਂ ਆ ਕੇ ਲਲੋਛੀ ਦੇ ਵਿੱਚ। ਹਾਂ ਹਾਂ ਬੇਟਾ, ਕੀ ਨਾਮ ਤੁਹਾਡਾ?
ਮਨਪ੍ਰੀਤ ਹੈ।
ਮਨਪ੍ਰੀਤ, ਤੁਸੀਂ ਵੀ ਤੋੜ ਰਹੇ ਹੋ ਟਮਾਟਰ?
ਹਾਂਜੀ।
ਕਿੰਨੇ ਸਾਲਾਂ ਤੋਂ ਤੋੜਦੇ ਹੋ? ਪਹਿਲੇ ਵੀ ਆਉਂਦੇ ਹੋ?
ਹਾਂ, 5-6 ਸਾਲ ਤੋਂ ਤੋੜ ਰਹੇ ਹਾਂ।
5-6 ਸਾਲ ਤੋਂ।
ਵਧੀਆ ਬਣ ਜਾਂਦੇ ਨੇ, 10-12 ਹਜ਼ਾਰ ਬਣ ਜਾਂਦੇ ਹੈ।
ਮਹੀਨੇ ਦਾ?
ਮਹੀਨੇ ਦਾ।
ਇਹ ਕਿੰਨੇ ਮਹੀਨੇ ਚੱਲਦਾ ਹੈ ਟਮਾਟਰ ਤੋੜਨ ਦਾ ਕੰਮ?
2 ਮਹੀਨੇ ਚੱਲਦਾ ਹੈ।
2 ਮਹੀਨੇ। 2 ਮਹੀਨੇ ਤੱਕ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਹੈ, ਇਹਨਾਂ ਨੂੰ ਰੁਜ਼ਗਾਰ ਵੀ ਮਿਲ ਜਾਂਦਾ ਹੈ। ਅਸੀਂ ਕਿਸਾਨ ਨਾਲ ਵੀ ਗੱਲ ਕਰਾਂਗੇ ਵੀ ਜਿਹੜੀ ਇਹ ਟਮਾਟਰ ਦੀ ਖੇਤੀ ਹੈ, ਕਣਕ ਝੋਨੇ ਦੇ ਨਾਲ ਇੱਕ ਤੀਜੀ ਫਸਲ ਦੇ ਰੂਪ ਦੇ ਵਿੱਚ ਕਿਸਾਨ ਇਹਨੂੰ ਬੀਜਦੇ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਗੁਰਮੇਲ ਸਿੰਘ ਜੀ।
ਕਿਹੜਾ ਪਿੰਡ ਹੈ?
ਲਲੋਛੀ। ਹੈਗੇ ਨੇ ਹੁਣ 4-5 ਕਿੱਲੇ ਚੱਲ ਰਹੇ ਨੇ ਜੀ ਹੁਣ।
ਆਪਣੇ ਇਲਾਕੇ 'ਚ ਕਿਹੜੇ ਕਿਹੜੇ ਪਿੰਡਾਂ 'ਚ ਬੀਜਦੇ ਹੈ?
ਲਲੋਛੀ 'ਚ ਹੁੰਦਾ ਜੀ ਜ਼ਿਆਦਾਤਰ ਤਾਂ ਜੀ।
ਪਟਿਆਲੇ ਜ਼ਿਲ੍ਹੇ 'ਚ ਕਿੱਥੇ ਕਿੱਥੇ?
ਸਨੌਰ ਵੀ ਹੁੰਦਾ ਜੀ।
ਔਰ?
ਲਲੋਛੀ, ਵੈਸੇ ਦੋ ਏਰੀਏ ਨੇ ਜੀ ਸਾਡੇ ਉਰੇ।
ਅੱਛਾ, ਇੱਥੇ ਆਪਣੇ ਪਿੰਡ ਦੇ ਕਿੰਨੇ ਕੁ ਏਕੜ 'ਚ ਬਿਜਾਈ ਹੁੰਦੀ ਹੈ ਇਹਦੀ?
ਇੱਥੇ ਕਾਫੀ ਏਰੀਏ 'ਚ ਹੁੰਦੀ ਹੈ ਜੀ।
ਕਿੰਨੇ ਕਿਸਾਨ ਬੀਜਦੇ ਹੈ ਅੰਦਾਜ਼ਾ?
ਸਾਰੇ ਪਿੰਡ ਵਾਂਗੂ ਹੀ ਬੀਜਦੇ ਨੇ ਜੀ।
ਇਹ ਕੀ ਕਿਸ ਤਰ੍ਹਾਂ ਰੇਟ ਕਿਸ ਤਰ੍ਹਾਂ ਦਾ ਹੈ?
ਐਤਕੀ ਠੀਕ ਹੈ ਜੀ, ਬਸ ਖਰਚੇ ਹੀ ਪੂਰੇ ਹੋਣਗੇ ਜੀ ਇਸ ਸਾਲ ਦਾ।
ਕੀ ਰੁਪਏ ਵਿਕ ਰਿਹਾ ਰੇਟ ਜਾ ਕੇ ਉੱਥੇ?
200-250 ਰੁਪਏ ਵਿਕ ਰਿਹਾ ਜੀ। ਸਾਡਾ ਖਰਚਾ ਆ ਜਾਂਦਾ ਜੀ 100 ਰੁਪਏ ਦਾ ਜੀ ਰੋਜ਼ ਦਾ।
ਕੁਛ ਖਰਚਾ ਪੈ ਰਿਹਾ, ਮਤਲਬ ਪੱਲੇ ਪੈ ਰਿਹਾ ਕੁਛ?
ਬਸ 100 ਕੁ ਰੁਪਈਆ ਬਚੀ ਜਾਂਦਾ ਜੀ।
ਇਹ ਤੀਜੀ ਫਸਲ ਕੇ ਰੂਪ 'ਚ ਲੈਂਦੇ ਹੋ ਤੁਸੀਂ?
ਨਹੀਂ, ਇਹ ਪਹਿਲੀ ਫਸਲ ਹੈ ਜੀ ਕਣਕ।
ਨਹੀਂ, ਕਣਕ ਝੋਨਾ ਹੋ ਗਿਆ ਇੱਕ ਤੋਂ।
ਝੋਨੇ ਤੋਂ ਬਾਅਦ ਇਹੀ ਲਈ ਆ ਜੀ ਸਾਨੇ।
ਅੱਛਾ, ਕਣਕ ਨਹੀਂ ਬੀਜੀ?
ਨਹੀਂ, ਕਣਕ ਨਹੀਂ ਇਹਦੇ 'ਚ ਹੋਈ ਜੀ।
ਕਿੰਨੇ ਵਾਰ ਟੁੱਟ ਜਾਂਦੇ ਇਹ?
ਇਹ ਹੋ ਜਾਂਦਾ ਜੀ 1000 12 1300 ਕਰੇਟ ਕਿੱਲੇ ਦਾ ਜੀ।
ਦਰਸ਼ਨਾ।
ਹਾਂ, ਤੁਸੀਂ ਮਾਜਰੀ ਤੋਂ ਆਉਂਦੇ ਹੋ?
ਹਾਂਜੀ, ਮਾਜਰੀ ਤੋਂ ਆਉਂਦੇ ਅਸੀਂ ਵੀ।
ਇਹ ਜਿਹੜੇ ਬੱਚੇ ਹੈ ਔਰ ਬੀਬੀਆਂ ਹੈ, ਸਾਰੇ ਪਿੰਡ ਤੁਹਾਡੇ ਪਿੰਡ ਤੋਂ ਆਏ ਹੈ?
ਹਾਂ, ਸਾਰੇ ਮਾਜਰੀ ਦੇ ਹਾਂ ਜੀ ਅਸੀਂ।
ਤੇ ਕਿੰਨੇ ਬੰਦੇ ਕੰਮ ਕਰਦੇ ਹੈ ਇਸ ਟਮਾਟਰ ਦੇ?
ਉਰੇ ਅਸੀਂ 12 ਜਣੇ ਹਾਂ ਜੀ।
ਤੇ ਠੇਕਾ ਹੈ ਸਾਰਾ ਤੁਹਾਡਾ?
ਨਾ ਜੀ, ਦਿਹਾੜੀ ਤੇ ਨੇ।
ਅੱਛਾ, ਕਿੰਨੇ ਦਿਹਾੜੀ ਪੈ ਜਾਂਦੀ ਹੈ?
350 ਜੀ।
ਜਿੰਨੇ ਮਰਜ਼ੀ ਕਰੇਟ ਭਰੋ?
ਹਾਂ, ਜਿੰਨੇ ਮਰਜ਼ੀ ਭਰੀ।
ਤੁਹਾਨੂੰ ਕੰਮ ਮਿਲ ਜਾਂਦਾ ਮਤਲਬ ਪਿੰਡ 'ਚ?
ਹਾਂ ਜੀ, ਕੰਮ ਮਿਲ ਜਾਂਦਾ ਸਾਨੂੰ ਪਿੰਡ ਦੇ ਵਿੱਚ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.